ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਪੱਟੀ ਸਦੀਕ ਵਿਖੇ ਦਸਤਾਰ ਸਿਖਲਾਈ ਕੈਂਪ ਚੱਲ ਰਿਹਾ ਹੈ ਜੀ ਤੇ ਮਾਲਵਾ ਗੁਰਦੁਆਰਾ ਸਾਹਿਬ ਵਿੱਚ ਚੱਲ ਰਿਹਾ। ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਵੱਧ ਤੋਂ ਵੱਧ ਬੱਚਿਆਂ ਨੂੰ ਅਪੀਲ ਹੈ, ਬੇਨਤੀ ਹੈ ਕਿ ਇੱਥੇ ਪਹੁੰਚਣ ਅਤੇ ਦਸਤਾਰ ਸਿਖਲਾਈ ਲੈਣ। ਤੇ ਆਓ ਦੱਸਦੇ ਹਾਂ ਵੀਡੀਓ ਰਾਹੀ ਕਿਸ ਤਰ੍ਹਾਂ ਆਪਾਂ ਦਸਤਾਰ ਬੰਨ੍ਹਣੀ ਹੈ। ਪਹਿਲਾ ਲੜ ਆਪਾਂ ਮੂੰਹ 'ਚ ਸੱਜੇ ਪਾਸੋਂ ਲਾਉਣਾ ਤੇ ਮੱਥੇ ਦੇ ਵਿਚਾਲ ਦੀ ਆਪਣਾ ਇੱਥੇ ਆਈਬ੍ਰੋ ਆ, ਇਹ ਲੜ ਨੂੰ ਥੋੜ੍ਹਾ ਸਾਫ਼ ਕਰ ਲੈਣਾ ਪਾਣੀ ਨੂੰ ਇਸ ਤਰ੍ਹਾਂ ਕਰਕੇ। ਆਈਬ੍ਰੋ ਦੇ ਕੋਲੋਂ ਦੀ, ਕੰਨ ਦੇ ਥੱਲੋਂ ਦੀ ਇਹ ਪਹਿਲਾ ਲੜ ਲਾ ਦੇਣਾ ਇਸ ਤਰ੍ਹਾਂ। ਦੂਸਰਾ ਲੜ ਜੀ ਇਸੇ ਤਰ੍ਹਾਂ ਹੀ ਇੱਥੋਂ ਲਿਆ ਕੇ ਆਪਣਾ ਨੱਕ ਦੀ ਸੀਧ ਨੂੰ ਇੱਥੇ ਫੋਲਡ ਕਰਨਾ ਥੋੜ੍ਹਾ ਗੁੱਟੇ ਦੇ ਨਾਲ ਥੋੜ੍ਹਾ ਵਿੱਚੋਂ ਥੋੜ੍ਹਾ ਇੱਕ ਉਂਗਲ ਦਾ ਫਾਸਲਾ ਛੱਡ ਕੇ ਇਹਨੂੰ ਥੋੜ੍ਹਾ ਜਿਹਾ ਲੜ ਨੂੰ ਥੱਲੇ ਖਿੱਚ ਲੈਣਾ, ਥੋੜ੍ਹਾ ਉੱਪਰ ਨੂੰ ਖਿੱਚ ਲੈਣਾ। ਲੜ ਸਾਫ਼ ਕਰਕੇ ਹੱਥ ਨਾਲ ਥੋੜ੍ਹਾ ਪ੍ਰੈਸ ਕਰ ਦੇਣਾ ਤਾਂ ਕਿ ਲੜ ਸਾਫ਼ ਹੋਵੇ। ਇੱਕ ਦੂਸਰਾ ਲੜ ਲੱਗ ਗਿਆ, ਠੀਕ ਹੈ। ਹੁਣ ਤੀਸਰਾ ਲੜ ਕੇ
ਜੋ ਜਨ ਤੁਮਰੀ ਭਗਤ ਕਰੰਤੇ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ।
ਸਿੱਖੀ ਆ ਇਹਨਾਂ ਨੇ, ਆਪਣੇ ਆਪ ਬੰਨ੍ਹਣੀ ਸਿੱਖ ਲਈ ਕਈਆਂ ਨੇ, ਕਈ ਸਿੱਖ ਰਹੇ ਆ। 7 ਦਿਨ ਕੈਂਪ ਹੋਰ ਚੱਲੂਗਾ। ਧੰਨਵਾਦ।